ਇਹ ਜਾਂਦਾ ਬੰਨ ਘੜੁੰਮਾਂ ਨੂੰ ਤੇ ਇਹ ਆ ਪਿੰਡ ਫੁੱਲਾਂ ਵਾਲੀ ਬਸਤੀ। ਪਹਿਲਾਂ ਇਹ ਪਿੰਡ ਦਾ ਵੈਸੇ ਨਾਂ ਹੋਰ ਹੁੰਦਾ ਸੀ, ਪਰ ਹੁਣ ਇਹਦਾ ਬਦਲ ਕੇ ਨਾਂ ਤੇ ਫੁੱਲਾਂ ਵਾਲੀ ਬਸਤੀ ਰੱਖਤਾ ਵਾ। ਤੇ ਸਨ ਸਤਾਸੀ ਅਠਾਸੀ ਵਾਲੇ ਦੇ ਵਿੱਚ ਇਸ ਪਿੰਡ ਨੂੰ ਵੀ ਬਹੁਤ ਜ਼ਿਆਦਾ ਮਾਰ ਪਈ ਸੀ, ਕਿਉਂਕਿ ਇੱਥੇ ਲਾਗੋਂ ਬੰਨ ਟੁੱਟ ਗਿਆ। ਤੇ ਇਹ ਏਰੀਆ ਤੁਹਾਨੂੰ ਮੈਂ ਸਾਹਮਣੇ ਵਿਖਾਇਆ ਜਿਹੜਾ ਇਸ ਪਿੰਡ ਤੋਂ ਆ। ਤੇ ਆਜੋ ਆਪਾਂ ਅੱਗੇ ਚੱਲ ਕੇ ਤੁਹਾਨੂੰ ਵਿਖਾਉਂਦੇ ਆ ਘੜੁੰਮਾਂ ਵਾਲਾ ਏਰੀਆ ਵੀ। ਤੇ ਹੁਣ ਆਪਣਾ ਆਪਾਂ ਇੱਧਰ ਨੂੰ ਜਾਣਾ ਘੜੁੰਮਾਂ ਨੂੰ। ਆਹ ਦੋਸਤੋ, ਆਪਾਂ ਖੜੇ ਆ ਮਰੜੇ ਦੇ ਉੱਤੇ, ਘੜੁੰਮ ਪਿੰਡ ਤੋਂ ਅੱਗੇ ਨੇ ਜਿਹੜੇ, ਜਿੱਥੋਂ ਇੱਕ ਬੰਨ ਟੁੱਟਾ ਸੀ ਉੱਥੋਂ ਆਪਾਂ ਅੱਗੇ ਆ ਥੋੜਾ ਜਿਹਾ ਅੱਗੇ ਤੋਂ। ਇੱਥੋਂ ਦਰਿਆ ਜਿਹੜਾ ਹਰੀਕਿਆਂ ਵਾਲਾ ਹੈ ਜਿਹੜਾ ਸਾਰਾ ਕਿਲੋ ਕੁ ਮੀਟਰ ਹੀ ਆ। ਤੇ ਇਹ ਜਿਹੜਾ ਰਸਤਾ ਵਾ ਇਹ ਪਾਣੀ ਦਾ ਹੁਣ ਸਾਰਾ ਇੱਧਰ ਨੂੰ ਬਣ ਗਿਆ ਨਾਲ ਨਾਲ। ਪਹਿਲਾਂ ਪਾਣੀ ਕੀ ਸੀ, ਉੱਧਰ ਦੀ ਦਰਿਆ ਨੂੰ ਜਾਂਦਾ ਹੈ। ਤੇ ਇੱਥੇ ਪਾਣੀ ਜਿਹੜਾ ਹੁਣ ਇਸ ਵਕਤ ਫੁੱਲ ਆ, ਕਿਉਂਕਿ ਇੱਥੋਂ ਬੰਨ ਟੁੱਟਣ ਕਰਕੇ ਤੇ ਇੱਥੋਂ ਜਿਹੜਾ ਰਾਹ ਬਣ ਗਿਆ ਸਾਰਾ। ਇਹ ਜਗ੍ਹਾ ਤੋਂ ਅੱਗੋਂ ਬੰਨ ਟੁੱਟਾ ਸੀ, ਉਹ ਵੀ ਆਪਾਂ ਤੁਹਾਨੂੰ ਜਾਣ ਲੱਗਿਆਂ ਵਾਪਸ ਦਿਖਾਵਾਂਗੇ। ਤੇ ਆਹ ਦੇਖੋ ਤੁਸੀਂ, ਕੱਲ ਪਰਸੋਂ ਜਿਹੜੇ ਮਰੜੇ ਜਿਹੜੇ ਥੱਲੇ ਵੱਜੇ ਨੇ ਇਹ ਖਾਲੀ, ਤੇ ਹੁਣ ਇਹਨਾਂ ਦੇ ਉੱਪਰ ਜਿਹੜਾ ਵਾ ਉਹ ਪਾਣੀ ਆ ਗਿਆ ਵਾ। ਤੇ ਇਹਦਾ ਮਤਲਬ ਕਿ ਥੋੜਾ ਪਾਣੀ ਜਿਹੜਾ ਕਾਫੀ ਕੱਲ ਪਰਸੋਂ ਨੂੰ ਪਾਣੀ ਜਿਹੜਾ ਵਾ ਉਹ ਵਧਿਆ ਹੈ। ਦਰ ਦੋ ਤਿੰਨ ਛੱਡੇ ਨੇ ਹਰੀਕਿਆਂ ਵਾਲੇ ਹੈਡ ਦੇ ਜਿਹੜੇ, ਤਾਂ ਹੀ ਪਾਣੀ ਵਧਿਆ, ਨਹੀਂ ਤੇ ਪਾਣੀ ਅੱਗੇ ਥੱਲੇ ਥੱਲੇ ਸੀ ਸਾਰਾ। ਤੇ ਇਹ ਮਰੜਾ ਜਦੋਂ ਇਥੋਂ ਬੰਨ ਟੁੱਟਣ ਕਰਕੇ ਪਿਛਲੇ ਸਾਲ ਦਾ ਬੱਧਾ ਵਾ, ਅਜੇ ਇੱਥੇ ਫਿਲਹਾਲ ਤੇ ਬਚਾਅ ਵਾ। ਤੇ ਪਰ ਅੱਗੇ ਚੱਲ ਕੇ ਤੁਹਾਨੂੰ ਮੈਂ ਵਿਖਾਉਣਾ ਵੀ ਦੇਖੋ ਜਿਹੜੇ ਸਾਡੇ ਕਿਸਾਨ ਭਰਾ ਨੇ ਬਿਲਕੁਲ ਦਰਿਆ ਦੇ ਮੂੰਹ ਦੇ ਵਿੱਚ ਬੈਠੇ ਨੇ ਉਹ, ਤੇ ਪਾਣੀ ਇੱਥੇ ਬਹੁਤ ਜ਼ਿਆਦਾ ਡੂੰਘਾ ਹੈ। ਤੇ ਕਿਉਂਕਿ ਫਸਲ ਛੱਡ ਕੇ ਜਾਣ ਨੂੰ ਕਿਸੇ ਦਾ ਵੀ ਜੀਅ ਨਹੀਂ ਕਰਦਾ, ਪਰ ਕੀ ਕਰਨ, ਉਹਨਾਂ ਵਿਚਾਰਿਆਂ ਦੀ ਜਿਹੜੀ ਆ ਮਜਬੂਰੀ ਆ। ਆਹ ਦੇਖੋ ਤੁਸੀਂ ਅੱਗੇ ਇਹ ਪਾਣੀ ਚੱਲ ਰਿਹਾ ਦਰਿਆ ਦਾ, ਤੇ ਉਹ ਵੇਖੋ ਵਿਚਾਰੇ ਜਿਹੜੇ ਕਿਸਾਨ ਵੀ ਜਿਹਨਾਂ ਦੀਆਂ ਮੋਟਰਾਂ ਨੇ, ਜਿਨ੍ਹਾਂ ਨੇ ਪੈਲੀ ਲੈ ਕੇ ਫਸਲ ਇੱਥੇ ਬੀਜੀ ਹੋਈ ਹੈ, ਉਹ ਬੈਠੇ ਨੇ। ਉਹ ਦੇਖੋ ਮੋਟਰ ਵੀ ਚੱਲਣ ਡਈ ਹੈ। ਤੇ ਇਹ ਪਾਣੀ ਦਾ ਵਹਾਅ ਜਿਹੜਾ ਇਧਰੋਂ ਦਰਿਆ ਦਾ ਇਧਰੋਂ ਹੋ ਗਿਆ ਵਾ, ਇਹ ਨਾਲ ਨਾਲ ਆਉਂਦਾ ਪਾਣੀ। ਹੁਣ ਪਹਿਲਾਂ ਇੱਥੇ ਪਾਣੀ ਇੰਨੀ ਛੇਤੀ ਨਹੀਂ ਸੀ ਆਉਂਦਾ ਹੁੰਦਾ। ਹੁਣ ਆਹ ਪਿਛਲੇ ਸਾਲ ਤੋਂ ਇਹਦੀ ਰਾਹ ਬਣਨ ਕਰਕੇ ਦਰਿਆ ਜਿਹੜਾ ਹਰੀਕਾਂ ਵਾਲੇ ਹੈਡ ਤੋਂ ਸਿੱਧਾ ਹੀ ਥੱਲੇ ਨੂੰ, ਤੇ ਪਾਣੀ ਇੱਧਰ ਜ਼ਿਆਦਾ ਆਉਂਦਾ ਵਾ। ਇਸ ਕਰਕੇ ਹੁਣ ਕਿਸਾਨਾਂ ਦਾ ਨੁਕਸਾਨ ਇੱਥੇ ਕਾਫੀ ਜ਼ਿਆਦਾ ਹੋ ਜਾਂਦਾ ਵਾ। ਤੇ ਇੱਥੇ ਅਗਲੇ ਪਾਸੇ ਇੱਧਰ ਪਿੰਡ ਘੜੁੰਮ ਆ, ਤੇ ਉਹ ਤੈਨੂੰ ਵਿਖਾਉਣੇ ਬੰਨ ਦੇ ਨਾਲ ਨਾਲ ਪਾਣੀ ਪਿੰਡ ਘੜੁੰਮਾਂ ਤੱਕ ਪਾਣੀ ਜਿਹੜਾ ਨਾਲ ਨਾਲ ਆ ਗਿਆ। ਕਿਸਾਨਾਂ ਦੀ ਝੋਨੇ ਦੀ ਫਸਲ ਦੇ ਵਿੱਚ ਵੀ ਪਾਣੀ ਵੜਿਆ ਵਾ। ਤੇ ਪਾਣੀ ਹੁਣ ਚੜ੍ਹਿਆ ਜੀ ਇੱਥੇ ਇਸ ਜਗ੍ਹਾ ਤੇ ਬਚਾਅ ਵਾ, ਕਿਉਂਕਿ ਪਰਲਾ ਬੰਨਾ ਉੱਚਾ ਵਾ। ਇਹ ਬੰਨ ਦੇ ਨਾਲ ਰਾਹ ਰਾਹ ਬਣਨ ਕਰਕੇ ਤੇ ਇੱਥੇ ਪਾਣੀ ਜਿਹੜਾ ਵਾ ਉਹ ਮਾਰ ਕਰ ਜਾਂਦਾ ਵਾ। ਤੇ ਅੱਗੇ ਚੱਲ ਕੇ ਤੁਹਾਨੂੰ ਵਿਖਾਉਂਦੇ ਆਪਾਂ ਘੜੁੰਮਾਂ ਵਾਲਾ ਏਰੀਆ ਵੀ, ਜਿਹੜਾ ਬੰਨ ਦੇ ਨਾਲ ਨਾਲ ਕਿਸਾਨਾਂ ਦੀ ਫਸਲ ਦੇ ਵਿੱਚ ਵੀ ਪਾਣੀ ਵੜਿਆ ਵਾ।
ਆਹ ਦੇਖੋ ਤੁਸੀਂ ਪਾਣੀ ਕਿੰਨਾ ਆਵੇ, ਬਕਾਲੀ ਆ ਰਹੀ ਆ। ਇਹਦੀ ਨਿਸ਼ਾਨੀ ਹੁੰਦੀ ਆ ਕਿ ਪਾਣੀ ਚੜ੍ਹਦਾ। ਤੇ ਉਹ ਦੇਖੋ ਤੁਸੀਂ, ਇਹ ਘੜੁੰਮ ਦੀ ਪਿੰਡ ਦੀ ਫਸਲ ਆ ਜਿਹੜੀ ਬਿਲਕੁਲ, ਉਹ ਮਕਈ ਕਿਸਾਨ ਵੀਰਾਂ ਦੀ ਬਹੁਤ ਵਧੀਆ ਸੀ। ਉਹ ਦੇਖੋ ਤੁਸੀਂ, ਆ ਤਾਂ ਜ਼ੂਮ ਕਰਕੇ ਵਿਖਾਉਣਾ ਆਵੇ, ਐਨਾ ਨਾ ਪਾਣੀ ਜਿਹੜਾ ਚੜ੍ਹ ਗਿਆ, ਮਕਈ ਜਿਹੜੀ ਹਿਸਾਬ ਨਾਲ ਸਾਰੀ ਖਰਾਬ ਹੀ ਹੋ ਗਈ ਕਿ ਥੋੜ੍ਹੀ ਜਿਹੀ ਉੱਤੋਂ ਬਚੀ ਪੱਤੇ ਪੱਤੇ, ਬਾਕੀ ਸਾਰੀ ਜਿਹੜੀ ਆ ਉਹ ਖਰਾਬ ਹੋ ਗਈ ਆ। ਦੇਖੋ ਤੁਸੀਂ, ਕਿਸਾਨ ਕੀ ਕਰੂਗਾ ਵਿਚਾਰਾ, ਦੱਸੋ। ਤੇ ਉਹ ਕਿਸਾਨਾਂ ਦੀ ਫਸਲ ਆ ਸਾਹਮਣੇ ਝੋਨੇ ਦੀ, ਉਹ ਵੀ ਜਿਹੜੀ ਆ ਉਹ ਡੁੱਬ ਗਈ ਆ। ਤੇ ਉਹ ਦੇਖੋ ਤੁਸੀਂ, ਉਹ ਡੁੱਬਿਆ ਪਾਣੀ ਝੋਨੇ ਦੇ ਵਿੱਚ, ਫਸਲ ਦੇ ਵਿੱਚ ਪਾਣੀ ਪੂਰਾ ਚੜ੍ਹਿਆ ਵਾ। ਇਹ ਸਾਰੀ ਜਿਹੜਾ ਏਰੀਆ ਪਿੰਡ ਦਾ ਏਰੀਆ ਵਾ, ਇਹਨੂੰ ਪਾਣੀ ਹੁਣ ਪਿਛਲੇ ਸਾਲ ਤੋਂ ਬਹੁਤ ਜ਼ਿਆਦਾ ਮਾਰ ਜਿਹੜੀ ਉਹ ਕਰਨ ਲੱਗ ਪਿਆ ਵਾ।